ਭਗਵੰਤ ਮਾਨ ਜਿੰਦਾਬਾਦ, ਭਗਵੰਤ ਮਾਨ ਜਿੰਦਾਬਾਦ। ਜਲੰਧਰ ਦੇ ਲੋਕੋ, ਜਿੱਥੇ ਜਿਮਨੀ ਚੋਣ ਹੋ ਰਹੀ ਆ, ਜਿੰਨੇ ਉਸ ਹਲਕੇ ਦੇ ਵਿਅਕਤੀ ਆ, ਮੇਰੀ ਹੱਥ ਬੰਨ੍ਹ ਕੇ ਬੇਨਤੀ ਆ ਕਿ ਜਿਹੜੀਆਂ ਵੋਟਾਂ ਤੁਸੀਂ ਪੰਜ ਨੰਬਰ ਤੇ ਬਟਨ ਆ ਜਿਹੜਾ ਉੱਥੇ ਆਪਣੀ ਆਮ ਆਦਮੀ ਪਾਰਟੀ ਦਾ, ਤੁਸੀਂ ਉਹ ਦਬਾਉਣਾ ਤੇ ਭਗਵੰਤ ਮਾਨ ਨੂੰ ਜਿਤਾਉਣਾ। ਭਗਵੰਤ ਮਾਨ ਜੀ ਇਹ ਕਹਿ ਰਹੇ ਆ ਕਿ ਜਦੋਂ ਸਾਡਾ ਉੱਥੇ ਐਮਐਲਏ ਬਣ ਗਿਆ, ਅਸੀਂ ਉੱਥੇ ਜੂਆ ਸੱਟਾ ਬੰਦ ਕਰਾ ਦੇਣਾ, ਅਸੀਂ ਇਹੋ ਜਿਹਾ ਚਾਹੇ ਕੋਈ ਵੀ ਦੋ ਨੰਬਰ ਦਾ ਧੰਦਾ ਉਹ ਇਹਨਾਂ ਨੇ ਬੰਦ ਕਰਾ ਦੇਣਾ। ਤੇ ਇਸ ਕਰਕੇ ਜਿਹੜੇ ਜਲੰਧਰ ਦੇ ਲੋਕ ਆ, ਜਿੱਥੇ ਜਿਮਨੀ ਚੋਣ ਹੋ ਰਹੀ ਆ, ਉਸ ਹਲਕੇ ਦੇ ਲੋਕ ਭਗਵੰਤ ਮਾਨ ਨੂੰ ਵੋਟਾਂ ਪਵਾਓ, ਮੇਰੀ ਇੰਨੀ ਕੁ ਬੇਨਤੀ ਆ। ਹੁਣ ਬੇਨਤੀ ਸੁਣਨ ਤੋਂ ਪਹਿਲਾਂ ਇਹ ਗੱਲਾਂ ਵੀ ਸੁਣ ਲਿਆ ਜੇ। ਪੰਜਾਬ ਦੇ ਵਿੱਚ ਸੱਟਾ ਚਿੱਟਾ ਸ਼ਰੇਆਮ ਆ, ਹਰ ਹਲਕੇ ਦੇ ਵਿੱਚ ਆ। ਇੱਕ ਗੱਲ ਦੱਸੋ ਮਾਨ ਸਾਹਿਬ, ਹੋ ਸਕਦਾ ਤੁਹਾਨੂੰ ਪਤਾ ਨਾ ਹੋਵੇ, ਪਰ ਐਸੀ ਕੋਈ ਗੱਲ ਨਹੀਂ ਹੋ ਸਕਦੀ, ਕਿਉਂਕਿ ਬੰਦੇ ਕੋਲ ਜਿੰਨੀ ਮਰਜ਼ੀ ਜ਼ਮੀਨ ਹੋਵੇ, ਚਾਹੇ ਉਹਦੇ ਕੋਲ ਦਸ ਹਜ਼ਾਰ ਕਿੱਲਾ ਹੋਵੇ, ਚਾਹੇ ਉਹਦੇ ਕੋਲ ਪੰਜ ਹਜ਼ਾਰ ਕਿੱਲਾ ਹੋਵੇ, ਉਹਨੂੰ ਚੰਗੀ ਤਰ੍ਹਾਂ ਪਤਾ ਹੁੰਦਾ ਕਿਹੜੀ ਜ਼ਮੀਨ ਬੰਜਰ ਆ, ਕਿਹੜੀ ਜ਼ਮੀਨ ਜਿੱਥੇ ਚੰਗੀ ਖੇਤੀ ਹੁੰਦੀ ਆ। ਇਸ ਕਰਕੇ ਤੁਹਾਡੇ ਕੋਲ ਤਾਂ ਹੈ ਹੀ ਬਾਨਵੇਂ ਕਿੱਲੇ ਸੀਗੇ, ਤੇ ਉਹ ਜਿਹੜੇ ਬਾਨਵੇਂ ਐਮਐਲਏ ਆ, ਤੁਹਾਡੇ ਕੋਲ ਤਾਂ ਹੈ ਹੀ ਇੱਕ ਸੌ ਸਤਾਰਾਂ ਹਲਕੇ ਆ। ਇੱਕ ਸੌ ਸਤਾਰਾਂ ਹਲਕੇ, ਪੰਜਾਬ ਤਾਂ ਤੁਹਾਡੇ ਅੰਡਰ ਹੀ ਆ ਗਿਆ, ਮੁੱਖ ਮੰਤਰੀ ਤਾਂ ਤੁਸੀਂ ਆ, ਭਾਵੇਂ ਤੁਹਾਡੀਆਂ ਬਾਨਵੇਂ ਸੀਟਾਂ ਆਈਆਂ ਸੀਗੀਆਂ। ਹੁਣ ਜਿਹੜਾ ਭਗਵੰਤ ਮਾਨ ਜੀ, ਜਿਹੜੇ ਪੰਜਾਬ ਦੇ ਲੋਕ ਆ, ਇਹਨਾਂ ਦਾ ਝਾੜੂ ਤੋਂ ਵਿਸ਼ਵਾਸ ਉੱਠਿਆ ਪਿਆ। ਜਿਵੇਂ ਤੁਸੀਂ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਦੋ ਹਜ਼ਾਰ ਬਾਈ ਤੱਕ ਲੋਕਾਂ ਦਾ ਪੰਜੇ ਤੋਂ, ਫੁੱਲ ਤੋਂ, ਤੱਕੜੀ ਤੋਂ ਵਿਸ਼ਵਾਸ ਉੱਠ ਗਿਆ ਸੀ, ਤੇ ਉਹਨਾਂ ਨੇ ਵਿਸ਼ਵਾਸ ਸਿਰਫ ਝਾੜੂ ਤੇ ਰੱਖਿਆ ਸੀ ਕਿ ਝਾੜੂ ਆਊਗਾ, ਸਾਡੇ ਵਾਸਤੇ ਚੰਗੀ ਜ਼ਿੰਦਗੀ ਲਿਆਊਗਾ। ਪਰ ਇਸ ਟਾਈਮ ਉਸੇ ਤਰ੍ਹਾਂ ਤੁਸੀਂ ਤਾਂ ਬੜਾ ਜ਼ੋਰ ਲਾਇਆ ਸੀ ਕਿ ਕਾਂਗਰਸ ਦਾ ਜਿਹੜਾ ਪੰਜਾ, ਅਕਾਲੀਆਂ ਦੀ ਤੱਕੜੀ ਤੇ ਬੀਜੇਪੀ ਦਾ ਜਿਹੜਾ ਫੁੱਲ ਆ, ਉਹ ਤੁਸੀਂ ਬੜਾ ਜ਼ੋਰ ਲਾਇਆ ਸੀ ਲੋਕਾਂ ਦਾ ਮਨ ਫਿੱਕਾ ਪਾਉਣ ਵਾਸਤੇ, ਉਹਨਾਂ ਜਿਹੜੇ ਕਹਿ ਲਓ ਜਿਹੜੇ ਚੋਣ ਨਿਸ਼ਾਨ ਸੀ। ਪਰ ਜਿਹੜੇ ਲੋਕ ਆ, ਉਹਨਾਂ ਦਾ ਤੁਹਾਡੇ ਤੋਂ ਕਿਸੇ ਨੇ ਵਿਸ਼ਵਾਸ ਨਹੀਂ ਠਾਇਆ, ਤੁਸੀਂ ਆਪਣੇ ਆਪ ਹੀ ਵਿਸ਼ਵਾਸ ਝਾੜੂ ਤੋਂ ਉਠਾ ਦਿੱਤਾ। ਹੁਣ ਜਿਹੜੀ ਗੱਲ ਰਹੀ ਆ, ਤੁਸੀਂ ਕਹਿੰਦੇ ਆ ਕਿ ਜਲੰਧਰ ਦੇ ਲੋਕਾਂ ਨੂੰ ਅਪੀਲ ਕੀਤੀ ਆ ਕਿ ਤੁਸੀਂ ਸਾਨੂੰ ਵੋਟਾਂ ਪਾਓ, ਪਤਾ ਨਹੀਂ ਕੀ ਨਾਮ ਦੱਸਿਆ ਸੀ, ਪੰਜ ਨੰਬਰ ਤੇ ਨਿਸ਼ਾਨ ਆ, ਅਸੀਂ ਆਖੇ ਸਕੂਲ ਚੰਗੇ ਕਰਤੇ ਆ। ਮਾਨ ਸਾਹਿਬ, ਮਾਫੀ ਚਾਹੁੰਦਾ, ਜੇਕਰ ਸਕੂਲ ਚੰਗੇ ਹੋ ਗਏ ਆ ਤਾਂ ਉੱਥੇ ਡੀਸੀ, ਐਸਐਸਪੀ ਦੀ ਤਾਂ ਦੂਰ ਦੀ ਗੱਲ ਆ, ਸਿਪਾਹੀ ਸਿਪਾਹੀ ਦੇ ਬੱਚੇ ਨਹੀਂ ਸਰਕਾਰੀ ਸਕੂਲ ਦੇ ਵਿੱਚ ਭਰਤੀ ਹੋਏ। ਮੈਂ ਕਹਿੰਨਾ ਡੀਓ ਦੀ ਤਾਂ ਦੂਰ ਦੀ ਗੱਲ ਆ, ਪ੍ਰਿੰਸੀਪਾਲ ਦੇ ਬੱਚੇ ਸਰਕਾਰੀ ਸਕੂਲਾਂ 'ਚ ਨਹੀਂ ਪੜ੍ਹੇ। ਜੇਕਰ ਗੱਲ ਮੁਹੱਲਾ ਕਲੀਨਿਕਾਂ ਦੀ ਆ ਤਾਂ ਤੁਹਾਨੂੰ ਅੱਜ ਵੀ ਵੀਡੀਓ ਤੁਹਾਡੇ ਸਾਹਮਣੇ ਆਉਂਦੀਆਂ ਹੋਣਗੀਆਂ। ਜੇਕਰ ਵਿਰੋਧੀਆਂ ਦੀਆਂ ਵੀਡੀਓ, ਜੇਕਰ ਤੁਹਾਡੇ ਕੰਮਾਂ ਦੀਆਂ ਵੀਡੀਓ ਤੁਹਾਡੇ ਕੋਲ ਪਹੁੰਚ ਜਾਂਦੀਆਂ ਤਾਂ ਤੁਹਾਡੇ ਕੋਲ ਉਹ ਵੀ ਵੀਡੀਓ ਪਹੁੰਚਦੀਆਂ ਹੋਣਗੀਆਂ ਕਿ ਸਾਡਾ ਪਿੰਡ ਆ ਜੀ, ਸਾਡੇ ਕੋਲ ਇਲਾਜ ਨੂੰ ਪੈਸੇ ਨਹੀਂ ਗੇ, ਸਾਡਾ ਐਨ ਆਰ ਆਈ ਵੀਰ, ਸਾਡੇ ਪੰਜਾਬ ਦੇ ਲੋਕ ਦਾਨੀ ਸੱਜਣਾ ਜਿਹੜੇ ਉਹ ਸਾਡਾ ਇਲਾਜ ਕਰਵਾਓ, ਤੇ ਫਿਰ ਉੱਥੇ ਆਪਣੇ ਮੁਹੱਲਾ ਕਲੀਨਿਕ ਫਿੱਕੇ ਪੈ ਜਾਂਦੇ ਆ। ਜਿਵੇਂ ਇੱਕ ਗਾਣਾ ਸੀ ਨਾ ਕਿ ਸੋਹਣਿਆ ਫਿੱਕਾ ਰੰਗ ਅੱਜ ਦੀ ਦੁਪਹਿਰ ਦਾ, ਉਸੇ ਤਰ੍ਹਾਂ ਫਿੱਕਾ ਰੰਗ ਤੁਹਾਡੇ ਮੁਹੱਲਾ ਕਲੀਨਿਕਾਂ ਦਾ ਰਹਿ ਜਾਂਦਾ ਜਦੋਂ ਕੋਈ ਬੇਇਲਾਜਾ ਦੁਨੀਆ ਛੱਡ ਕੇ ਜਾਂਦਾ। ਬਿਨਾਂ ਇਲਾਜ ਤੋਂ ਲੋਕ ਮੰਜਿਆਂ ਤੇ ਪਏ ਚੁੱਕੀ ਜਾਂਦੇ ਆ, ਪਰ ਉਹਨਾਂ ਕੋਲ ਇਲਾਜ ਨੂੰ ਪੈਸੇ ਹੈ ਨਹੀਂ। ਮੁਹੱਲਾ ਕਲੀਨਿਕ ਜੇਕਰ ਚੰਗੇ ਸੀ ਤਾਂ ਰਾਘਵ ਚੱਡੇ ਨੇ ਫਿੱਕੇ ਪਾਤੇ। ਜਿਹੜੇ ਰਾਘਵ ਚੱਡਾ ਜੀ ਆ, ਉਹ ਇਲਾਜ ਕਰਾਉਣ ਗਏ ਬਾਹਰਲੀ ਕੰਟਰੀ ਤੋਂ ਅੱਖਾਂ ਦਾ। ਜੇਕਰ ਕਿਤੇ ਉਹ ਪੰਜਾਬ ਆ ਕੇ ਮੁਹੱਲਾ ਕਲੀਨਿਕਾਂ 'ਚ ਕਰਾਉਂਦੇ, ਹੋ ਸਕਦਾ ਮੁਹੱਲਾ ਕਲੀਨਿਕ ਚੰਗੇ ਹੋ ਜਾਂਦੇ। ਪਰ ਇਹਦਾ ਕਸੂਰਵਾਰ ਅਸੀਂ ਤੁਹਾਨੂੰ ਨਹੀਂ ਮੰਨਦੇ, ਇਹਦਾ ਕਸੂਰਵਾਰ ਅਸੀਂ ਰਾਘਵ ਚੱਡੇ ਨੂੰ ਤੇ ਕੇਜਰੀਵਾਲ ਨੂੰ ਮੰਨਦੇ ਹਾਂ। ਤੁਹਾਨੂੰ ਤਾਂ ਉਹਨਾਂ ਨੇ ਪੰਜਾਬ ਦਾ ਇੱਕ ਪ੍ਰਧਾਨ ਲਾਇਆ। ਤੁਹਾਡੀ ਜੇਕਰ ਇਹ ਪਾਰਟੀ ਹੁੰਦੀ, ਜੇਕਰ ਤੁਹਾਡੀ ਇਹ ਖੇਤਰੀ ਪਾਰਟੀ ਹੁੰਦੀ, ਹੋ ਸਕਦਾ ਮਾਨ ਸਾਹਿਬ ਤੁਸੀਂ ਕੁਝ ਕੰਮ ਚੰਗਾ ਕਰਦੇ, ਪਰ ਇਹ ਕੇਜਰੀਵਾਲ ਦੀ ਪਾਰਟੀ ਆ। ਕੇਜਰੀਵਾਲ ਜਿਵੇਂ ਤੁਹਾਨੂੰ ਕਹੂਗਾ ਇਹ ਕੰਮ ਉਵੇਂ ਹੋਣੇ ਆ। ਜਿਵੇਂ ਕਿਹਾ ਨਾ ਕਿ ਜਿਵੇਂ ਨਚਾਈ ਜਾਨਾ ਸਾਈਆਂ ਨੱਚੀ ਜਾਂਦੇ ਆ, ਉਸੇ ਤਰ੍ਹਾਂ ਜੇਕਰ ਕੇਜਰੀਵਾਲ ਦਾ ਹੁਕਮ ਆ ਗਿਆ ਕਿ ਜਿਹੜੀ ਮੇਰੀ ਡੀਪੀਆਂ ਤੇ ਮੇਰੀ ਫੋਟੋ ਲਾਓ, ਹੁਣ ਜਿੰਨੇ ਐਮਐਲਏ ਆ ਔਰ ਤੁਹਾਡਾ ਮੁੱਖ ਮੰਤਰੀ ਤੁਸੀਂ ਹੋ, ਔਰ ਤੁਹਾਡੀ ਵੀ ਫੇਸਬੁੱਕ ਜਿਹੜੇ ਤੁਹਾਡੇ ਪੇਜ ਤੇ ਡੀਪੀ ਲੱਗੀ ਹੋਈ ਆ ਕੇਜਰੀਵਾਲ ਸਾਹਿਬ ਦੀ, ਉਹ ਤੁਸੀਂ ਆਪ ਨਹੀਂ ਲਾਈ, ਤੁਹਾਥੋਂ ਲਵਾਈ ਗਈ ਆ, ਤੁਹਾਨੂੰ ਪ੍ਰਚਾਰ ਵਾਸਤੇ ਸੱਦਿਆ ਜਾਂਦਾ। ਜੇਕਰ ਇਹੀ ਤੁਸੀਂ ਖੇਤਰੀ ਪਾਰਟੀ ਹੁੰਦੀ ਤਾਂ ਤੁਸੀਂ ਸਾਫ਼ ਇਨਕਾਰ ਕਰ ਦਿੰਦੇ। ਜੇਕਰ ਤੁਹਾਡੀ ਪਾਰਟੀ ਹੁੰਦੀ, ਤੁਸੀਂ ਜਾ ਕੇ ਆਪਣਾ ਪੈਸਾ ਹੋਰਾਂ ਸਟੇਟਾਂ 'ਚ ਖਰਚ ਨਹੀਂ ਹੋਣਾ ਸੀ ਜਿਵੇਂ ਤੁਸੀਂ ਪ੍ਰਚਾਰ ਕਰਨ ਜਾਂਦੇ ਆ। ਹੁਣ ਰਹੀ ਗੱਲ, ਤੁਸੀਂ ਕਿਹਾ ਕਿ ਅਸੀਂ ਰੁਜ਼ਗਾਰ ਦੇ ਦਿੱਤਾ, ਦਿੱਤਾ ਹੋਊਗਾ, ਪਰ ਜਿੰਨਿਆਂ ਨੂੰ ਰੁਜ਼ਗਾਰ ਦਿੱਤਾ ਮਿਲਿਆ ਤਾਂ ਉਹਨਾਂ ਨੂੰ ਹੋ ਗਿਆ, ਬਾਕੀ ਤਾਂ ਬੇਰੁਜ਼ਗਾਰ ਫਿਰਦੇ ਆ ਔਰ ਤੁਸੀਂ ਇਹ ਗੱਲ ਕਹਿ ਰਹੇ ਆ। ਔਰ ਇੱਥੇ ਪੜ੍ਹੇ ਲਿਖੇ ਨੌਜਵਾਨ, ਸਾਡੀਆਂ ਧੀਆਂ ਭੈਣਾਂ ਪੜ੍ਹ ਲਿਖ ਕੇ ਅੱਜ ਝੋਨਾ ਲਾਉਂਦੀਆਂ ਫਿਰਦੀਆਂ, ਇਹ ਤੁਸੀਂ ਦੱਸੋ ਕਿਹਦਾ ਕਸੂਰ ਆ? ਔਰ ਤੁਸੀਂ ਅਕਸਰ ਆਪਦੇ ਭਾਸ਼ਣਾਂ ਦੇ ਵਿੱਚ ਉਹਨਾਂ ਵਿਅਕਤੀਆਂ ਨੂੰ ਨਿੰਦਦੇ ਆ, ਉਹਨਾਂ ਲੋਕਾਂ ਬਾਰੇ ਦੱਸਦੇ ਆ ਜਿਨ੍ਹਾਂ ਦਾ ਲੋਕਾਂ ਨੂੰ ਪਹਿਲਾਂ ਹੀ ਪਤਾ ਲੱਗ ਚੁੱਕਿਆ ਸੀ ਤੇ ਦੋ ਹਜ਼ਾਰ ਬਾਈ ਦੇ ਵਿੱਚ ਉਹਨਾਂ ਨੂੰ ਹਰਾ ਕੇ ਤੁਹਾਨੂੰ ਜਿਤਾਇਆ ਸੀ। ਹੁਣ ਤੁਸੀਂ ਆਪਦੀਆਂ ਪ੍ਰਾਪਤੀਆਂ ਗਿਣਾਉਣ ਦੀ ਬਜਾਏ ਤੁਸੀਂ ਉਹਨਾਂ ਦੀਆਂ ਜਿਹੜੀਆਂ ਨਲਾਇਕੀਆਂ ਗਿਣਾਉਂਦੇ ਆ। ਇੱਥੋਂ ਆ ਨਹੀਂ ਹੋਇਆ, ਕਿਸੇ ਨੇ ਆਪਣੇ ਕੁੱਤੇ ਦੇ ਗਲ ਦੇ ਵਿੱਚ ਕੈਂਠਾ ਪਾਤਾ ਕਿ ਦੱਸੋ ਸਰਕਾਰ ਕਿਹੋ ਜਿਹੀ ਆ। ਆਖੇ ਇਹਨਾਂ ਵਾਰੀ ਜੇ ਕੁੱਤੇ ਦੇ ਕੈਂਠਾ ਪਾ ਦਿੰਦੇ ਸੀ, ਕੈਂਠੇ ਦੀ ਤਾਂ ਦੂਰ ਦੀ ਗੱਲ ਆ, ਕੁੱਤਾ ਨਹੀਂ ਥਿਆਉਂਦਾ ਸੀ। ਹੁਣ ਤੁਸੀਂ ਮੁੱਖ ਮੰਤਰੀ ਹੋ ਸਰਦਾਰ ਭਗਵੰਤ ਮਾਨ ਜੀ, ਤੁਹਾਨੂੰ ਇਹ ਗੱਲਾਂ ਕਰਨੀਆਂ ਸ਼ੋਭਾ ਨਹੀਂ ਦਿੰਦੀਆਂ। ਔਰ ਰਹੀ ਗੱਲ, ਕਿਤੇ ਨਾ ਕਿਤੇ ਮੈਨੂੰ ਤੁਸੀਂ ਵੀ ਮਜਬੂਰ ਲੱਗਦੇ ਆ, ਜਿਹੜੀ ਗੱਲੋਂ ਆ ਚਿੱਟਾ ਬੰਦ ਨਹੀਂ ਹੋ ਰਿਹਾ ਪੰਜਾਬ ਦੇ ਵਿੱਚ, ਚਿੱਟਾ ਸ਼ਰੇਆਮ, ਸੱਟਾ ਸ਼ਰੇਆਮ। ਤੁਹਾਡੇ ਐਮਐਲਏ ਨੂੰ ਪੁੱਛੋ, ਆ ਸਾਰੇ ਹਲਕਿਆਂ ਦੇ ਐਮਐਲਏ ਨੂੰ ਪੁੱਛੋ ਕਿ ਹੋ ਕੀ ਰਿਹਾ। ਹਰ ਹਲਕੇ ਦੇ ਵਿੱਚ ਚਿੱਟਾ ਚੱਲ ਰਿਹਾ, ਹਰ ਹਲਕੇ ਦੇ ਵਿੱਚ ਸੱਟਾ ਚੱਲ ਰਿਹਾ, ਪਰ ਸਰਕਾਰ ਕਿਉਂ ਚੁੱਪਚਾਪ ਆ? ਤੁਸੀਂ ਤਾਂ ਰੇਤ ਮਾਫੀਆ ਦਾ ਮੁੱਦਾ ਬਣਾਇਆ ਸੀ, ਰੇਤ ਮਾਫੀਆ ਵੀ ਅੱਜ ਉਵੇਂ ਚੱਲਦਾ। ਲੋਕ ਤਾਂ ਪਹਿਲਾਂ ਵੀ ਦੁਖੀ ਸੀ ਤੇ ਅੱਜ ਵੀ ਦੁਖੀ ਆ। ਕਹਿਣ ਤੋਂ ਭਾਵ ਸਾਨੂੰ ਹੁਣ ਐਂ ਲੱਗਦਾ ਕਿ ਜਿਹੜੀ ਮਿਆਨ ਆ ਜਿਹਦੇ ਵਿੱਚ ਤਲਵਾਰ ਰੱਖੀ ਦੀ ਆ, ਤਲਵਾਰ ਤਾਂ ਜੰਗਾਲੀ ਦੀ ਜੰਗਾਲੀ ਆ, ਉਹਦੀ ਉਤਲੀ ਮਿਆਨ ਬਦਲਤੀ। ਉਹ ਮਿਆਨ ਕਿਹੜੀ ਸੀ? ਉਹ ਆ ਸਾਡੀ ਆਮ ਆਦਮੀ ਪਾਰਟੀ ਦੀ ਨਵੀਂ। ਔਰ ਉਹ ਉਤਲਾ ਜਿਹੜਾ ਕਹਿ ਲਓ ਨਾ ਕਵਰ ਤਾਂ ਬਦਲ ਗਿਆ, ਪਰ ਵਿੱਚੋਂ ਤਲਵਾਰ ਜੰਗਾਲੀ ਦੀ ਜੰਗਾਲੀ ਆ। ਉਸੇ ਤਰ੍ਹਾਂ ਪੰਜਾਬ ਦੇ ਲੋਕ ਗਰੀਬ ਸੀ, ਗਰੀਬ ਹੈ, ਦੁਖੀ ਸੀ, ਦੁਖੀ ਹੈ। ਤੁਹਾਡੀ ਸਰਕਾਰ ਆਉਣ ਦੇ ਨਾਲ ਕੋਈ ਫਰਕ ਨਹੀਂ ਪਿਆ, ਕੋਈ ਚਿੱਟੇ ਨੂੰ ਫਰਕ ਨਹੀਂ ਪਿਆ, ਚਿੱਟਾ ਵਧਿਆ ਹੀ ਆ। ਹੁਣ ਜਦੋਂ ਨਸ਼ੇ ਦੇ ਨਾਲ, ਚਿੱਟੇ ਦੇ ਨਾਲ ਮੌਤਾਂ ਹੁੰਦੀਆਂ ਤੇ ਤੁਹਾਡੇ ਆਮ ਆਦਮੀ ਪਾਰਟੀ ਦੇ ਵਰਕਰਾਂ ਵੱਲੋਂ ਇਹ ਕਿਹਾ ਜਾਂਦਾ ਕਿ ਜੀ ਹੁਣ ਇਹ ਲੋਕ ਨਾ ਪੀਣ, ਇਹਦਾ ਇਹਨਾਂ ਦੇ ਕਿਹੜਾ ਆ ਕੇ ਕੋਈ ਧੱਕੇ ਨਾਲ ਮੂੰਹ ਨੂੰ ਲਾਉਂਦਾ। ਤੇ ਜਦੋਂ ਬਾਦਲਾਂ ਦੀ ਸਰਕਾਰ ਸੀ, ਜਦੋਂ ਕਾਂਗਰਸੀਆਂ ਦੀ ਸਰਕਾਰ ਸੀ, ਧੱਕੇ ਨਾਲ ਟੀਕੇ ਆ ਕੇ ਉਹ ਵੀ ਨਹੀਂ ਲਾਉਂਦੇ ਸੀ, ਪਰ ਤੁਸੀਂ ਰੌਲਾ ਪਾਉਂਦੇ ਸੀ। ਅੱਜ ਉਹੀ ਕੰਮਾਂ ਦਾ ਰੌਲਾ ਪੈ ਰਿਹਾ। ਅੱਜ ਜਿਹੜੇ ਮੁੱਦੇ ਤੁਸੀਂ ਚੱਕਦੇ ਸੀ, ਅੱਜ ਉਹੀ ਤੁਹਾਡੇ ਵਿਰੋਧੀ ਚੱਕ ਰਹੇ ਆ। ਮੈਂ ਗਰੰਟੀ ਦੇ ਨਾਲ ਕਹਿਣਾ, ਜੇਕਰ ਤੁਸੀਂ ਅਸਤੀਫਾ ਦੇ ਕੇ, ਜੇਕਰ ਵਾਕਈ ਤੁਹਾਨੂੰ ਪੰਜਾਬ ਦਾ ਦਰਦ ਆ, ਇਹ ਕਹਿ ਦੋ ਕਿ ਤੁਹਾਨੂੰ ਕੇਜਰੀਵਾਲ ਕੰਮ ਕਰਨ ਨਹੀਂ ਦਿੰਦਾ, ਤਾਂ ਹੋ ਸਕਦਾ ਤੁਸੀਂ ਆਉਣ ਵਾਲੇ ਮੁੱਖ ਮੰਤਰੀ ਹੋ ਜਾਓ। ਪਰ ਮਾਨ ਸਾਹਿਬ, ਤੁਹਾਡੀ ਇਸ ਟਾਈਮ ਝਾੜੂ ਤੋਂ ਲੋਕਾਂ ਨੂੰ ਨਫ਼ਰਤ ਹੋ ਗਈ ਆ। ਇਹ ਮੇਰੇ ਬੋਲ ਨਹੀਂ ਗੇ, ਇਹ ਲੋਕਾਂ ਦੇ ਬੋਲ ਆ। ਮੈਂ ਤਾਂ ਜਿਵੇਂ ਇੱਕ ਡਾਕੀਆ ਨਹੀਂ ਹੁੰਦਾ, ਸਿਰਫ ਤੁਹਾਡੇ ਤੱਕ ਡਾਕ ਪਹੁੰਚਾਉਣੀ ਆ ਤੇ ਉਹ ਡਾਕ ਤੁਹਾਡੇ ਤੱਕ ਪਹੁੰਚ ਜਾਵੇ, ਹੋ ਸਕਦਾ ਪੰਜਾਬ ਦੇ ਲੋਕ ਤੁਹਾਡੇ ਵੱਲ ਨੂੰ ਹੋ ਜਾਣ। ਪੰਜਾਬ ਦੇ ਲੋਕਾਂ ਦੇ ਮਨਾਂ ਦੇ ਵਿੱਚੋਂ ਝਾੜੂ ਦਾ ਜਿਹੜਾ ਨਿਸ਼ਾਨ ਆ, ਉਹ ਤੇ ਨਫ਼ਰਤ ਕੌਣ ਫੈਲਾ ਰਿਹਾ? ਕੋਈ ਤੁਹਾਡੇ ਵਿਰੋਧੀ ਨਹੀਂ ਫੈਲਾ ਰਹੇ। ਤੁਹਾਡੇ ਵਿਰੋਧੀਆਂ ਨੂੰ ਤਾਂ ਲੋੜ ਹੀ ਨਹੀਂ ਪੈਂਦੀ। ਤੁਹਾਡੇ ਜਿਹੜੇ ਛੱਡਾ ਹੋਏ ਜ਼ੋਨ ਇੰਚਾਰਜ, ਤੁਹਾਡੇ ਐਮਐਲਏਆਂ ਦੇ ਪੀਏ, ਉਹ ਲੋਕਾਂ ਤੇ ਨਜਾਇਜ਼ ਪਰਚਾ ਕਰਾ ਦਿੰਦੇ ਆ। ਮੇਰੇ ਤੇ ਵੀ ਕਰਾਇਆ, ਔਰ ਪਰਚਾ ਕਰਾਉਣ ਤੋਂ ਬਾਅਦ ਐਮਐਲਏ ਮੋਹਰ ਲਾ ਦਿੰਦੇ ਆ ਕਿ ਹਾਂ ਕੋਈ ਗੱਲ ਨਹੀਂ, ਇਹ ਪਰਚਾ ਰਹਿ ਗਿਆ ਪਾਸੇ। ਔਰ ਤੁਹਾਡੇ ਜਿਹੜੇ ਐਮਐਲਏਆਂ ਦੇ ਛੱਡੇ ਹੋਏ ਵਿਅਕਤੀ ਉਹੀ ਪਿੰਡਾਂ ਦੇ ਵਿੱਚ ਗੁੰਡਾਗਰਦੀਆਂ ਪਾ ਦਿੰਦੇ ਆ, ਧੱਕੇਸ਼ਾਹੀਆਂ ਪਾ ਦਿੰਦੇ ਆ। ਤੁਹਾਡੇ ਦੋ ਹਜ਼ਾਰ ਬਾਰਾਂ ਤੋਂ ਜੁੜੇ ਹੋਏ ਵਰਕਰ ਅੱਜ ਉਹ ਪਾਰਟੀਆਂ ਛੱਡ ਛੱਡ ਕੇ ਕਾਂਗਰਸ ਦੇ ਵਿੱਚ ਜਾ ਰਹੇ ਆ, ਪਿੰਡਾਂ ਦੇ ਵਿੱਚ ਜਿਹੜੇ ਸੀਗੇ। ਔਰ ਜ਼ਰੂਰੀ ਨਹੀਂ ਕੋਈ ਪੰਜਾਬ ਦਾ ਚਿਹਰਾ ਹੋਵੇ ਔਰ ਉਹ ਆ ਕੇ ਕੋਈ ਪਾਰਟੀ ਤੁਹਾਡੀ ਛੱਡੇ ਤਾਂ ਤੁਹਾਨੂੰ ਘਾਟਾ ਪੈਣਾ। ਘਾਟਾ ਉਦੋਂ ਨਹੀਂ ਪੈਂਦਾ, ਘਾਟਾ ਉਦੋਂ ਪੈਂਦਾ ਜਦੋਂ ਪੰਜਾਬ ਦੇ ਲੋਕ ਤੁਹਾਨੂੰ ਛੱਡ ਜਾਣ, ਜਦੋਂ ਪਿੰਡਾਂ ਦੇ ਲੋਕ ਤੁਹਾਨੂੰ ਛੱਡ ਜਾਣ। ਹੁਣ ਇਹ ਗੱਲ ਸੱਚਾਈ ਆ ਕਿ ਮਾਨ ਸਾਹਿਬ, ਤੁਹਾਡੇ ਹੀ ਬੰਦਿਆਂ ਦੇ ਬੰਦਿਆਂ ਨੇ, ਤੁਹਾਡੇ ਹੀ ਬੰਦਿਆਂ ਦੇ ਬੰਦਿਆਂ ਨੇ ਇਹੋ ਜਿਹੇ ਪਿੰਡਾਂ 'ਚ, ਇਹੋ ਜਿਹੇ ਸ਼ਹਿਰਾਂ 'ਚ ਕੰਮ ਕਰਤੇ ਆ ਕਿ ਤੁਹਾਡੀ ਜਿਹੜੀ ਵੋਟ ਆ ਉਹ ਇਸ ਟਾਈਮ ਜਿੱਥੇ ਮੈਂ ਕਹਿੰਦਾ ਇੱਕ ਨੰਬਰ ਤੇ ਆਉਂਦੀ ਸੀ, ਹੁਣ ਆਊਗੀ ਫਿਰ ਵੀ ਇੱਕ ਨੰਬਰ ਤੇ ਹੀ। ਉਹ ਇੱਕ ਨੰਬਰ ਦਾ ਫਰਕ ਚੇਂਜ ਹੋ ਗਿਆ। ਪਹਿਲਾ ਇੱਕ ਨੰਬਰ ਉਹ ਸੀ ਜਦੋਂ ਪਹਿਲੇ ਨੰਬਰ ਤੇ ਆਉਂਦੇ ਸੀ ਕਿ ਵੋਟਾਂ ਬਹੁਤ ਜ਼ਿਆਦਾ ਪਈਆਂ। ਹੁਣ ਪਹਿਲਾ ਨੰਬਰ ਉਹ ਆ ਕਿ ਵੋਟਾਂ ਬਹੁਤ ਜ਼ਿਆਦਾ ਘੱਟ ਪਈਆਂ। ਇਹ ਇੱਕ ਤੇ ਲਿਆਉਣ ਵਾਲੇ ਪੰਜਾਬ ਦੇ ਲੋਕ ਸੀ ਤੇ ਥੱਲੇ ਥੱਲੇ ਇੱਕ ਤੇ ਸਿੱਟਣ ਵਾਲੇ ਤੁਹਾਡੇ ਆਪਣੇ ਲੋਕ ਆ। ਹਲੇ ਵੀ ਢਾਈ ਸਾਲ ਬਚੇ ਆ। ਚਿੱਟਾ ਪੰਜਾਬ ਚੋਂ ਖਤਮ ਕਰੋ, ਮੋਢੀ ਫੜੋ। ਜ਼ਰੂਰੀ ਨਹੀਂ ਕਿ ਪਿੰਡਾਂ 'ਚ ਕੋਈ ਗ੍ਰਾਮ ਵੇਚਣ ਵਾਲਾ ਉਹਨੂੰ ਫੜਿਆ ਜਾਂ ਕਿਵੇਂ। ਇਹ ਸਿਆਸਤ ਸਮਝੋ, ਨਹੀਂ ਤਾਂ ਕੋਈ ਦਸ ਕੁ ਦਿਨ ਮੈਨੂੰ ਨਾ ਰੱਖ ਲਓ। ਚਿੱਟੇ ਦੀ ਸਿਆਸਤ ਮੈਂ ਤੁਹਾਨੂੰ ਦੱਸ ਦਿੰਨਾ ਵੀ ਕੀ ਆ, ਕਿਵੇਂ ਪੰਜਾਬ ਨੂੰ ਖਤਮ ਕੀਤਾ ਜਾ ਰਿਹਾ, ਪੰਜਾਬ ਨੂੰ ਤਬਾਹ ਕੀਤਾ ਜਾ ਰਿਹਾ। ਆਉਣ ਵਾਲੇ ਸਮੇਂ ਦੇ ਵਿੱਚ ਚਿੱਟੇ ਤੋਂ ਹੀ ਇੱਕ ਭੈੜੀਆਂ ਬਿਮਾਰੀਆਂ ਫੈਲਣੀਆਂ, ਏਡਜ਼ ਵਰਗੀਆਂ, ਕਾਲੇ ਪੀਲੀਏ ਵਰਗੀਆਂ ਬਿਮਾਰੀਆਂ ਫੈਲਣੀਆਂ, ਕਿਉਂਕਿ ਚਿੱਟਾ ਤਾਂ ਘਰ ਘਰ ਹੋਇਆ ਪਿਆ ਔਰ ਸਰਿੰਜਾਂ ਨਹੀਂ ਮਿਲਦੀਆਂ। ਇਹ ਵੀ ਇੱਕ ਸਿਆਸਤ ਆ। ਮਾਨ ਸਾਹਿਬ, ਮੈਂ ਗਰੰਟੀ ਦੇ ਨਾਲ ਕਹਿਣਾ, ਦਸ ਦਿਨ ਚਿੱਟੇ ਬਾਰੇ ਮੇਰੇ ਤੋਂ ਸਲਾਹ ਲੈ ਲਓ, ਆ ਚਿੱਟਾ ਜੜ੍ਹਾਂ ਤੋਂ ਖਤਮ ਕਰਕੇ ਪੰਜਾਬ ਤੋਂ ਰੱਖ ਦਾਂਗੇ।
ਔਰ ਦੂਸਰੀ ਰਹੀ ਗੱਲ ਕਿ ਜਿਹੜਾ ਲੋਕਾਂ ਦੇ ਨਾਲ ਧੱਕਾ ਹੋ ਰਿਹਾ, ਲੋਕਾਂ ਨੇ ਸਰਕਾਰ ਬਣਾਈ ਸੀ ਆਮ ਆਦਮੀ ਪਾਰਟੀ, ਲੋਕਾਂ ਨੂੰ ਇਹ ਸੀ ਕਿ ਆਮ ਘਰਾਂ ਦਾ ਮੁੰਡਾ ਸਾਨੂੰ ਵਾਕਈ ਕੁਛ ਨਾ ਕੁਛ ਸ਼ੀਸ਼ਾ ਸਾਨੂੰ ਵਿਖਾ ਰਿਹਾ ਤੇ ਸਾਨੂੰ ਵਾਕਈ ਕੁਛ ਨਾ ਕੁਛ ਲੈ ਕੇ ਦੇਊਗਾ। ਪਰ ਅਫਸੋਸ ਦੀ ਗੱਲ ਇਹ ਆ ਕਿ ਜਿਵੇਂ ਤੁਹਾਨੂੰ ਕੇਜਰੀਵਾਲ ਕਹਿੰਦਾ ਰਿਹਾ, ਤੁਸੀਂ ਉਵੇਂ ਬਿਆਨ ਦਿੰਦੇ ਰਹੇ। ਤੁਹਾਡੇ ਤਾਂ ਮਨ ਦੇ ਵਿੱਚ ਬਹੁਤ ਹੋਣਾ ਕਿ ਪੰਜਾਬ ਬਚਾਵਾਂਗੇ, ਪਰ ਤੁਹਾਡੀ ਸਾਰੀ ਦੀ ਸਾਰੀ ਜਿਹੜੀ ਸੋਚ ਆ ਉਹ ਕੇਜਰੀਵਾਲ ਸਾਹਿਬ ਨੇ ਨੱਪ ਕੇ ਰੱਖਤੀ ਆ। ਹਲੇ ਵੀ ਤੁਹਾਡੇ ਕੋਲ ਮੌਕਾ, ਪੰਜਾਬ ਦੇ ਹੋ, ਪੰਜਾਬ ਬਾਰੇ ਸੋਚ ਲਓ। ਪੰਜਾਬ ਦੇ ਲੋਕ ਇੱਕ ਜਿਹੜੇ ਕਹਿ ਲਓ ਧੋਖੇ ਦੇ ਵਿੱਚ ਤਾਂ ਜ਼ਰੂਰ ਆ ਜਾਂਦੇ ਆ, ਪੰਜਾਬ ਦੇ ਲੋਕ ਭੋਲੇ ਤਾਂ ਜ਼ਰੂਰ ਆ, ਪਰ ਇਹ ਧੋਖੇਬਾਜ਼ ਨਹੀਂ ਗੇ। ਧੋਖਾ ਇਹਨਾਂ ਨਾਲ ਹੋ ਜਾਂਦਾ, ਇਹ ਕਿਸੇ ਨਾਲ ਧੋਖਾ ਨਹੀਂ ਕਰਦੇ। ਤੁਸੀਂ ਅੱਜ ਪੰਜਾਬ ਦੀ ਬੋਲੀ ਬੋਲਣੀ ਸ਼ੁਰੂ ਕਰੋ ਔਰ ਯਾਦ ਰੱਖੋ ਕਿ ਪੰਜਾਬ ਦੇ ਲੋਕ ਤਾਂ ਜੇਲ੍ਹਾਂ 'ਚ ਬੈਠਿਆਂ ਨੂੰ ਜਿਤਾ ਦਿੰਦੇ ਆ। ਔਰ ਇਹ ਆ ਪੰਜਾਬ ਦੇ ਲੋਕਾਂ ਦੀ ਖਾਸੀਅਤ, ਜਿਹੜਾ ਲੱਗ ਜੇ ਕਿ ਪੰਜਾਬ ਵਾਸਤੇ ਕੋਈ ਨਾ ਕੋਈ ਕੁਛ ਕਰਨਾ ਚਾਹੁੰਦਾ। ਹੁਣ ਜੇ ਤੁਸੀਂ ਵੀ ਕੁਛ ਕਰੋਗੇ, ਤੁਸੀਂ ਘਰੇ ਬੈਠ ਜਾਓ। ਜੇ ਭਾਈ ਅੰਮ੍ਰਿਤਪਾਲ ਜੀ ਨੇ ਆ ਕੇ ਵੋਟਾਂ ਨਹੀਂ ਮੰਗੀਆਂ, ਇੱਕ ਵੀ ਆ ਕੇ ਘਰੇ ਵੋਟ ਮੰਗੀ ਆ ਤੁਸੀਂ ਦੱਸ ਦਿਓ, ਪਰ ਫਿਰ ਵੀ ਲੀਡ ਦੇ ਨਾਲ ਜਿੱਤੇ ਆ। ਜੇ ਗੱਲ ਇਹ ਝੂਠ ਆ, ਪੰਜਾਬ ਦੇ ਲੋਕ ਦੱਸ ਦੇਣ। ਬਸ ਪੰਜਾਬ ਦੇ ਲੋਕਾਂ ਨੂੰ ਪਤਾ ਲੱਗ ਜੇ ਕਿ ਸਾਡੇ ਵਾਸਤੇ ਆਹ ਵਿਅਕਤੀ ਗੱਲ ਕਰ ਰਿਹਾ ਪੰਜਾਬ ਵਾਸਤੇ। ਹੁਣ ਜੇਕਰ ਮੇਰੀਆਂ ਗੱਲਾਂ ਗਲਤ ਆ, ਹੋ ਸਕਦਾ ਮਾਨ ਸਾਹਿਬ ਤੁਹਾਨੂੰ ਲੱਗਣ, ਹੋ ਸਕਦਾ ਪੰਜਾਬ ਦੇ ਲੋਕਾਂ ਨੂੰ ਲੱਗਣ, ਉਹਦੇ ਵਾਸਤੇ ਮੈਂ ਮਾਫੀ ਚਾਹੁੰਦਾ। ਪਰ ਸੱਚ ਆ, ਜਿੰਨਾ ਕੱਚ ਚੁੱਭਦਾ, ਕੱਚ ਚੁੱਭਿਆ ਦਾ ਜ਼ਖਮ ਠੀਕ ਹੋ ਜਾਂਦਾ, ਪਰ ਜਿਹੜਾ ਸੱਚ ਚੁੱਭਦਾ ਇਹਦਾ ਜ਼ਖਮ ਨਹੀਂ ਹੁੰਦਾ ਤੇ ਜ਼ਖਮ ਨਾਲੋਂ ਘੱਟ ਵੀ ਨਹੀਂ ਹੁੰਦਾ। ਇਹ ਚੁੱਭਦਾ ਜ਼ਰੂਰ ਆ। ਜੇ ਤਾਂ ਕੋਈ ਇਹ ਸੱਚ ਨੂੰ ਸੁਣ ਕੇ ਕੋਈ ਅਮਲ ਕਰ ਲੇ ਤਾਂ ਮੈਂ ਕਹਿੰਦਾ ਉਹ ਲੋਕਾਂ ਦੇ ਦਿਲਾਂ ਦੇ ਵਿੱਚ ਤਾਜ ਬਣ ਜਾਂਦਾ। ਤੇ ਜੇਕਰ ਭਾਈ ਇਹ ਸੱਚ ਸੁਣ ਕੇ ਕੋਈ ਗੁੱਸੇ 'ਚ ਹੋ ਜੇ ਤੇ ਕਵੇ ਕਿ ਬੋਲਿਆ ਤੇ ਬੋਲਿਆ ਕਿਵੇਂ, ਫਿਰ ਜਿਹੜਾ ਸਿਰ ਤੇ ਬੈਠਾ ਜਿਹੜਾ ਆਪਣਾ ਇਹ ਬਿਠਾਉਂਦੇ ਆ ਪੰਜਾਂ ਸਾਲਾਂ ਦਾ ਤਾਜ, ਉਹ ਵੀ ਸਿਰ ਤੋਂ ਲਾਹ ਲੈਂਦੇ ਆ ਤੇ ਹੋਰ ਦੇ ਕਿਸੇ ਸਿਰ ਚੜ੍ਹਾ ਦਿੰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੇ ਲੋਕੋ, ਔਰ ਯਾਦ ਰੱਖੋ ਕਿ ਤੁਸੀਂ ਫ੍ਰੀ ਦੀਆਂ ਸਹੂਲਤਾਂ ਨੂੰ ਤਿਆਗ ਦਿਓ, ਸਿਹਤ, ਸਿੱਖਿਆ, ਰੁਜ਼ਗਾਰ ਮੰਗੋ, ਚਾਹੇ ਉਹ ਐਸਸੀ, ਬੀਸੀ, ਜਨਰਲ ਕੋਈ ਹੋਵੇ, ਸਿੱਖ, ਮੁਸਲਮ, ਆਪਣਾ ਮੁਸਲਮ, ਸਿੱਖ, ਈਸਾਈ ਹੋਵੇ, ਇਹ ਸਾਰੇ ਜਿਹੜਾ ਕਹਿ ਲਓ ਜਿਹੜੇ ਲੋਕ, ਯਾਦ ਰੱਖ ਲਓ, ਸਾਰੇ ਧਰਮਾਂ ਵਾਸਤੇ ਸਿਹਤ ਸਿੱਖਿਆ ਚਾਹੀਦੀ ਆ, ਇਹ ਸਾਰੇ ਲੋਕਾਂ ਦੀ ਜ਼ਰੂਰਤ ਆ।